ਵੀਰੋ, ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਲੜਾਈ punjab ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ? ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ, ਲੜਾਈ ਲੜੋ, ਪਰ ਆਪਸ ਵਿੱਚ ਨਾ ਲੜੋ, ਆਓ ਇਕੱਠੇ ਹੋ ਕੇ ਲੜੀਏ। ਜੇ ਅਸੀਂ ਤਿੰਨ ਸਾਰੇ ਇਕਮੁੱਠ ਹੋ ਜਾਈਏ, ਦਿੱਲੀ ਦੀ ਤਾਕਤ ਨਹੀਂ, ਕੋਈ ਵੋਟ ਦੀ ਲੋੜ ਨਹੀਂ, ਸਾਡਾ ਕਾਫਲਾ ਹੀ ਜਿੱਤ ਲੇਗਾ। ਲੇਕਿਨ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲੀਏ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ, ਆਪਾਂ ਸਾਰੇ ਭਰਾ। ਫਿਰ ਸਾਡੇ ਹੱਕ ਦਿਓ, ਫਿਰ ਸਾਡੀਆਂ ਜਿਨਸਾਂ ਦੇ ਭਾਅ ਦਿਓ। ਜੇ ਤੁਸੀਂ ਕਹਿੰਦੇ ਹੋ ਕਿ ਪਾਣੀ ਮੁੱਕ ਗਿਆ, ਝੋਨਾ ਤੇ ਕਣਕ ਬੀਜਣੋਂ ਹਟ ਜਾਓ, ਅਸੀਂ ਤਿਆਰ ਬੈਠੇ ਹਾਂ। ਅਸੀਂ ਕਿਤੇ ਸਾਡਾ ਲਿਖਿਆ ਹੋਇਆ ਕਿ ਅਸੀਂ ਆਪਦਾ ਪਾਣੀ ਖਤਮ ਕਰਨਾ? ਸਾਡਾ ਤੁਸੀਂ ਧੋਖਾ ਕੀਤਾ। ਜਦੋਂ ਤੁਹਾਨੂੰ ਲੋੜ ਸੀ ਉਦੋਂ ਕਹਿੰਦੇ ਸੀ ਬਹਾਦਰੋ ਕਣਕਾਂ ਗਮਲੇ 'ਚ ਪੈਦਾ ਕਰ ਲਓ। ਯਾਦ ਕਰੋ ਸ਼ਾਸਤਰੀ ਜੀ ਕਹਿੰਦੇ ਦੇਸ਼ ਦੀ ਕਣਕ ਅਮਰੀਕਾ ਦਿੰਦਾ ਨਹੀਂ, ਭੁੱਖੇ ਮਰਦੇ ਆ, ਤੁਸੀਂ ਕਣਕ ਪੈਦਾ ਕਰੋ, ਸੋਮਵਾਰ ਦਾ ਵਰਤ ਰੱਖੋ ਤੇ ਗਮਲਿਆਂ 'ਚ ਕਣਕ ਉਗਾਓ। ਯਾਦ ਹੈ? ਆ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਇਹ ਸ਼ਾਸਤਰੀ ਦਾ ਨਾਅਰਾ ਸੀ, ਕਾਂਗਰਸ ਦਾ ਜਿਹੜਾ ਪ੍ਰਧਾਨ ਮੰਤਰੀ ਸੀ, ਲੇਕਿਨ ਉਹ ਨਾਅਰੇ ਭੁਲਾ ਦਿੱਤੇ ਨੇ। ਅਸੀਂ ਵਿਦੇਸ਼ਾਂ ਨੂੰ ਕਣਕ ਭੇਜਦੇ ਹਾਂ, ਵਿਦੇਸ਼ਾਂ ਨੂੰ ਚੌਲ ਭੇਜਦੇ ਹਾਂ, ਪਰ ਹੁਣ ਕਹਿੰਦੇ ਸਾਨੂੰ ਲੋੜ ਕੋਈ ਨਹੀਂ, ਹੁਣ ਸਾਡੀ ਲੋੜ ਹੀ ਮੁੱਕ ਗਈ। ਆਹ ਜਿਹੜੇ ਨਵੇਂ ਬਹਾਦਰ ਲਿਆਂਦੇ ਨੇ, 8 ਸਾਲ 'ਚ ਬਰਬਾਦੀ ਕਿੰਨੀ ਕੀਤੀ ਹੈ। ਮੈਂ ਇੱਕੋ ਪੁਆਇੰਟ ਦੇਣਾ ਕਿਉਂਕਿ ਟਾਈਮ ਬਹੁਤ ਘੱਟ ਹੈ, ਨਹੀਂ ਤੇ ਗੱਲਾਂ ਬਹੁਤ ਨੇ। ਮੇਰੀ ਗੱਲ ਕੰਨ 'ਚ ਪਾਇਓ। ਆ ਜਿਹੜੇ ਬਹਾਦਰ ਨੇ ਨਵੇਂ ਮਾਂ ਦੇ ਪੁੱਤ ਸੂਰਮੇ ਪੈਦਾ ਕੀਤੇ ਨੇ, ਕੇਜਰੀਵਾਲ ਆ ਕੇ ਬਹਿ ਗਿਆ ਦਿੱਲੀਓਂ, ਹਿੰਦੁਸਤਾਨ ਨੇ ਭਜਾਤਾ, ਤੁਹਾਡਾ ਆ ਕੇ ਮਾਲਕ ਬਣ ਕੇ ਬਹਿ ਗਿਆ। ਕਾਨੂੰਨ ਕੋਈ ਨਹੀਂ। ਅੱਜ ਸਿਸੋਦੀਆ ਜਿਹੜਾ ਤੁਹਾਡੇ ਸਕੂਲਾਂ ਦੇ ਉਦਘਾਟਨ ਕਰਦਾ, ਕੋਈ ਕਾਨੂੰਨ ਨਹੀਂ, ਸਭ ਗੈਰ ਕਾਨੂੰਨੀ ਗੱਲਾਂ ਹੋ ਰਹੀਆਂ ਨੇ। ਅੱਜ ਉਹਨਾਂ ਨੂੰ ਪੁੱਛੀਏ ਕਿ ਤੁਸੀਂ ਤਾਂ ਕਹਿੰਦੇ ਅਸੀਂ punjab ਦੇ ਰਾਖੇ ਆ, ਆਹ ਪਾਣੀ ਹੈ ਜਿਹਨੂੰ ਤੁਸੀਂ ਤਰਸੋਗੇ। ਅਸੀਂ 30-30 ਸਾਲ ਦੇ ਪਹਿਲਾਂ ਕਹਿੰਦੇ ਆ, ਇਹ ਜਿਹੜਾ ਮੋਰਚਾ ਸੀ ਪਾਣੀਆਂ ਦਾ 1982 ਚ ਲੱਗਿਆ ਸੀ। 82 ਤੇ 18 ਤੇ 25, 43 ਸਾਲ ਹੋ ਗਏ। ਤੁਹਾਡੇ ਚੋਂ ਬਹੁਤੇ ਉਦੋਂ ਜੰਮੇ ਨਹੀਂ ਹੋਣੇ। ਉਸ ਵੇਲੇ ਲਹੂ ਲੁਹਾਨ ਕੀਤਾ punjab ਇਸੇ ਪਾਣੀਆਂ ਦੇ ਮੋਰਚੇ ਤੇ, ਇਸੇ punjab ਦੇ ਹੱਕਾਂ ਦੇ ਮੋਰਚੇ ਤੇ। ਤੇ ਵੀਰੋ, ਅੱਜ ਇਹਨਾਂ ਨੇ ਪਾਣੀ ਦੇ ਰਾਖਿਆਂ ਨੇ ਖੋਹ ਲਿਆ, ਅਸੀਂ ਲੜਾਈ ਲੜੀ, ਨਹਿਰ ਵਿਚਾਲੇ ਖੜੀ ਹੈ, ਮਾਲਕੀ ਅਸੀਂ ਛੱਡੀ ਨਹੀਂ ਸੀ, ਅੱਜ ਮਾਲਕੀ ਛੱਡ ਦਿੱਤੀ ਹੈ। ਦਿੱਲੀ ਦਾ ਚੀਫ ਇੰਜੀਨੀਅਰ ਬਹਿ ਗਿਆ, ਹੁਣ ਉਹ ਵੰਡਦਾ ਕਿਵੇਂ ਹੈ? punjab ਦਾ ਪਾਣੀ ਹਰਿਆਣੇ ਨੂੰ 102%, ਰਾਜਸਥਾਨ ਨੂੰ 103%, punjab ਨੂੰ 85, ਸਾਡਾ 100 ਤੋਂ ਵੀ 15 ਘੱਟ। ਉਹ ਮਾਲਕ ਅਸੀਂ ਹੋਈਏ, ਪਾਣੀ ਦੂਜੇ ਲੈ ਜਾਣ, ਅਸੀਂ ਤਰਸੀਏ ਪਾਣੀ ਨੂੰ। ਇਸ ਕਰਕੇ ਇਹ ਹੈ ਨਵੇਂ ਰਾਖੇ ਜਿਹੜਿਆਂ ਨੇ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਤੀਆਂ। ਝੂਠੇ ਵਾਅਦੇ, ਝੂਠੇ ਉਦਘਾਟਨ, ਝੂਠੇ ਪ੍ਰਚਾਰ। ਲੇਕਿਨ ਵੀਰੋ, ਸੋਸ਼ਲ ਮੀਡੀਆ, ਮੈਂ ਤੁਹਾਨੂੰ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਉਹ ਛੋਟੇ ਨੌਜਵਾਨ ਵੀਰੋ, ਇਹ ਸੋਸ਼ਲ ਮੀਡੀਆ ਤੇ ਕੋਈ ਕਾਨੂੰਨ ਨਹੀਂ।
ਇਹ ਜੋ ਲਿਖੀ ਜਾਂਦਾ ਕੰਨ 'ਚ ਪਾਈ ਜਾਂਦੇ ਹੋ, ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ ਸੋਸ਼ਲ ਮੀਡੀਆ ਮੂਹਰੇ ਸਾਹਮਣੇ ਸਾਰਾ ਦਿਨ ਦੇਖੀ ਜਾਂਦੇ ਹੋ। ਕਿਤੇ ਕੋਈ ਅਸੂਲ ਵੀ ਦੇਖ ਲਓ ਕਿ 5 ਸਾਲ ਦੀ ਸਹੁੰ ਰਾਜੇ ਦੀ ਕਿੱਧਰ ਗਈ? ਕਰਤਾ ਕਰਜ਼ਾ ਮਾਫ, ਦੇਤੀ ਘਰ ਘਰ ਨੌਕਰੀ, ਦੇਤਾ ਗਰੀਬਾਂ ਨੂੰ ਚਾਹ ਪੱਤੀ ਤੇ ਘਿਓ ਤੇ ਖੰਡ, ਫਿਰ ਵੀ ਰੋਏ ਆ ਗਏ। 6 ਗਰੰਟੀਆਂ, ਉਹ ਸਕੂਲ ਬਣਾਤੇ, ਕਿਹੜਾ ਨਵਾਂ ਬਣਾਇਆ? ਹਸਪਤਾਲ ਬਣਾਤੇ, ਕਿਹੜੇ ਨਵੇਂ ਡਾਕਟਰ ਭਰਤੀ, ਕਿਹੜਾ ਨਵਾਂ ਬਣਾਇਆ? ਕਿਹੜੀ ਗੱਲ ਕੀਤੀ ਹੈ? ਚਿੱਟਾ ਬੰਦ ਕਰਤਾ। ਅੱਜ ਤਾਂ ਵੀਰੋ ਗਵਰਨਰ ਤੁਰਿਆ ਫਿਰਦਾ ਸੜਕਾਂ ਤੇ, ਕਹਿੰਦੇ ਚਿੱਟਾ ਵੱਧ ਗਿਆ। ਰੇਤਾ ਕਿੰਨਾ ਮਹਿੰਗਾ ਕਰਤਾ। ਕਿਹੜੀ ਚੀਜ਼ ਹੈ? ਸਾਰੀਆਂ ਚੀਜ਼ਾਂ 'ਚ ਵੀਰੋ ਝੂਠ ਹੀ ਝੂਠ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੀ ਲੜਾਈ ਉੱਥੇ ਹੀ ਹੈ। ਸਾਡਾ ਫਿਊਚਰ ਦਾ ਜਿਹੜਾ ਪਲਾਨ ਹੈ ਉਹ ਸਾਹਮਣੇ ਪ੍ਰਧਾਨ ਜੀ ਦੇ, ਸ਼੍ਰੋਮਣੀ ਅਕਾਲੀ ਦਲ ਦੇ ਥੱਲੇ ਤੁਹਾਡੇ ਅੱਗੇ ਇਹ ਆ ਵੱਧ ਅਧਿਕਾਰ ਉਹ ਲੈਣੇ ਨੇ। ਉਹ ਲੈਣ ਵਾਸਤੇ ਰਾਜ ਵੀ ਚਾਹੀਦਾ ਤੇ ਏਕਤਾ ਵੀ ਚਾਹੀਦੀ ਹੈ। ਆ ਏਕਤਾ, ਆ ਤੁਹਾਡੀ ਸ਼ਕਤੀ, ਇਹ ਉਸ ਨੂੰ ਪ੍ਰਾਪਤ ਕਰੇਗੀ, ਰਾਜ ਨੂੰ ਵੀ ਪ੍ਰਾਪਤ ਕਰੇਗੀ ਔਰ ਨਾਲ ਦੀ ਨਾਲ ਆਪਣੇ ਹੱਕਾਂ ਨੂੰ ਵੀ ਪ੍ਰਾਪਤ ਕਰੇਗੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਕਮਜ਼ੋਰ ਨਾ ਹੋਇਆ ਕਰੋ। ਸਰਦਾਰ ਭਗਤ ਸਿੰਘ ਇਕੱਲੇ ਹੀ ਸੀ ਆਜ਼ਾਦੀ ਲੈਣ ਵਾਲਾ ਜਿਹਨੇ ਫਾਂਸੀ ਤੇ ਚੜ੍ਹਿਆ, ਨਾਲ ਦੋ ਹੋਰ ਭਰਾ ਸੀ, ਤੇ ਸੁਭਾਸ਼ ਚੰਦਰ ਬੋਸ ਵੀ ਇਕੱਲੇ ਹੀ ਸੀ। ਆਜ਼ਾਦੀ ਉਹਨਾਂ ਦੀ ਲੜਾਈ ਨਾਲ ਮਿਲੀ ਹੈ। ਇਸ ਕਰਕੇ ਮੈਂ ਸਾਡੇ ਨੌਜਵਾਨਾਂ ਨੂੰ ਕਹਿਣਾ ਔਰ ਜਿਹੜੇ ਸਾਡੇ ਵੀਰ ਵੱਖਰੀ ਵੱਖਰੀ ਬੋਲੀ ਬੋਲਦੇ ਨੇ ਉਹਨੂੰ ਕਹਿਣਾ ਚਾਹੁੰਦਾ, ਮੇਰੀ ਗੱਲ ਕਿ ਧਿਆਨ ਨਾਲ ਸੁਣ ਲਓ ਵੀਰੋ। ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲੜਾਈ punjab ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ, ਕਿਉਂ ਨਹੀਂ ਲੜਦੇ? ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ ਲੜਾਈ ਲੜੋ, ਪਰ ਆਪਸ ਵਿੱਚ ਨਾ ਲੜੋ, ਆਓ ਇਕੱਠੇ ਹੋ ਕੇ ਲੜੀਏ। ਜੇ ਅਸੀਂ ਤਿੰਨ ਸਾਰੇ ਇਕਮੁੱਠ ਹੋ ਜਾਈਏ, ਦਿੱਲੀ ਦੀ ਤਾਕਤ ਨਹੀਂ, ਕੋਈ ਵੋਟ ਦੀ ਲੋੜ ਨਹੀਂ, ਸਾਡਾ ਕਾਫਲਾ ਹੀ ਜਿੱਤ ਲੇਗਾ। ਫਿਰ ਨਾ ਕਿਸਾਨ ਨੂੰ ਵੱਟ ਤੇ ਬੈਠਣ ਦੀ ਲੋੜ ਹੈ, ਨਾ ਰੁਲਣ ਦੀ ਲੋੜ ਹੈ। ਇਸ ਕਰਕੇ ਆਓ ਵੀਰੋ, ਭਾਵੇਂ ਕਿਸਾਨ ਹੋ, ਭਾਵੇਂ ਵੱਖ-ਵੱਖ ਬੋਲੀਆਂ ਬੋਲਣ ਵਾਲੇ ਸਾਡੇ ਵੀਰ ਹੋ, ਜੇ ਕੋਈ ਸਾਥੋਂ ਕੰਮ ਕਰਦਿਆਂ ਤੋਂ ਕਮੀ ਹੈ, ਤੁਸੀਂ ਸਾਥੋਂ ਚੰਗਾ ਕਰ ਲਓ, ਲੇਕਿਨ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲੀਏ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ। ਆਪਾਂ ਸਾਰੇ ਭਰਾ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਆਪਾਂ ਸਾਡਾ ਪਿਤਾ ਦਸ਼ਮੇਸ਼ ਗੁਰੂ ਸਾਹਿਬ ਹੈ। ਇਸ ਕਰਕੇ ਜੇ ਅਸੀਂ ਇੱਕ ਪਿਓ ਦੇ ਪੁੱਤ ਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਇੱਕ ਹੈ, ਫਿਰ ਸਾਡੀ ਲੜਾਈ ਕਾਹਦੀ ਹੈ? ਇਸ ਕਰਕੇ ਮੈਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਰਦਾਰ ਭਗਤ ਸਿੰਘ ਜਦੋਂ ਲੜਦੇ ਸੀ, ਬੱਬਰ ਅਕਾਲੀ ਲੜਦੇ ਸੀ, ਕੋਈ ਅਕਾਲੀਆਂ ਨੂੰ ਨਹੀਂ ਸੀ ਮਾਰਦਾ, ਕੋਈ ਦੇਸ਼ ਭਗਤਾਂ ਨੂੰ ਸੀ ਮਾਰਦਾ, ਉਹਦੀ ਲੜਾਈ ਸੀ ਅੰਗਰੇਜ਼ ਨਾਲ। ਆਪਣੀ ਲੜਾਈ ਤਾਂ ਆਪਣੇ ਹੱਕਾਂ ਵਾਲਿਆਂ ਨਾਲ ਹੈ ਜਿਹੜੇ ਖੋਹੰਦੇ ਨੇ, ਆਪਸ ਵਿੱਚ ਕਾਹਤੋਂ ਲੜਦੇ ਆ? ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅੱਜ ਦੇ ਦਿਨ ਤੇ ਇਸ ਦਿਨ ਦੀ ਖਾਲਸੇ ਦੀ ਜਨਮ ਤੇ ਵਧਾਈ ਦੇ ਕੇ ਤੇ ਪ੍ਰਧਾਨ ਜੀਆਂ ਨੂੰ ਤੁਸੀਂ ਜੋ ਬਣਾਇਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਨਾਲ ਗੁਰੂ ਤੋਂ ਮੰਗਦਾ ਕਿ ਗੁਰੂ ਇਹਨਾਂ ਦੇ ਸਿਰ ਤੇ ਹੱਥ ਰੱਖੋ, ਕੌਮ ਦੀ ਸੇਵਾ ਤਕੜੇ ਹੋ ਕੇ ਨਿਮਰਤਾ ਨਾਲ, ਦ੍ਰਿੜਤਾ ਨਾਲ punjab ਦੇ ਭਲੇ ਵਾਸਤੇ ਆਖਰੀ ਸਾਹਾਂ ਤੱਕ ਲੜਨ, ਤਾਂ punjab ਤਰੱਕੀ ਵਾਸਤੇ ਇਹਨਾਂ ਦਾ ਆਖਰੀ ਆਖਰੀ ਸਾਹ ਤੱਕ ਲੜਾਈ ਜਾਰੀ ਰਹੇ। ਸੋ ਤੁਹਾਡਾ ਸਾਰਿਆਂ ਦਾ ਅੱਜ ਦੇ ਦਿਨ ਤੇ ਜੋ ਤੁਸੀਂ ਐਡੀ ਵੱਡੀ ਸੰਗਤ ਆਏ ਹੋ, ਮੈਥੋਂ ਪਹਿਲਾਂ ਤਾਂ ਕਿਹਾ ਮਿੱਡੂ ਖੜੇ ਨੇ ਲੰਬੀ ਵਾਲੇ, ਵੀਰੋ ਇਹ ਸਾਰਾ ਹੀ ਲੰਬੀ ਹੈ, ਇਹ punjab ਸਾਰਾ ਲੰਬੀ ਹੈ, punjab ਸਾਰਾ ਅਕਾਲੀ ਦਲ ਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੀ ਨਵੀਂ ਬਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਿਸ punjab ਦੇ ਨੂੰ ਉਸ ਸਮੇਂ ਵੱਡੀ ਤਾਕਤ ਕਹਿ ਸਕਦੇ ਹਾਂ ਮਿਲੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਿਸਾਖੀ ਮੌਕੇ ਲੱਗੀ ਸਟੇਜ ਤੋਂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਹੈ ਕਿ ਉਹ ਸਿਮਰਨਜੀਤ ਸਿੰਘ ਮਾਨ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਬੇਨਤੀ ਕਰਦੇ ਨੇ ਕਿ ਸਾਡੇ ਨਾਲ ਇਕੱਠੇ ਹੋਵੋ, ਆਪਾਂ ਕੌਮ ਦੀ ਲੜਾਈ ਇਕੱਠੇ ਹੋ ਕੇ ਲੜੀਏ ਅਤੇ ਸੱਤਾ ਦੇ ਵਿੱਚ ਆਈਏ ਤੇ ਸੱਤਾ ਦੀ ਪਾਵਰ ਦੇ ਨਾਲ ਜੋ ਤਾਕਤ ਆ, ਜੋ ਕੰਮ ਹੁਣ ਨਹੀਂ ਹੋ ਰਹੇ ਉਹ ਕਰੀਏ। ਤੇ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ, ਕੀ ਭਾਈ ਅਮ੍ਰਿਤਪਾਲ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੱਥ ਮਿਲਾਉਣਾ ਚਾਹੀਦਾ ਜਾਂ ਫਿਰ ਨਹੀਂ? ਕੀ ਕਹਿਣਾ ਤੁਹਾਡਾ ਇਸ ਬਾਰੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਦੱਸ ਦਈਏ ਕਿ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ punjab ਦੇ ਵੱਲੋਂ ਵੀ ਇੱਕ ਸਟੇਜ ਦਮਦਮਾ ਸਾਹਿਬ ਵਿਖੇ ਵਿਸਾਖੀ ਮੌਕੇ ਲਗਾਈ ਗਈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਕੱਠ ਸੀ ਅਤੇ ਉੱਥੋਂ ਰਾਜਾ ਰਾਜ ਸਿੰਘ ਨੇ ਐਲਾਨ ਕੀਤਾ ਕਿ ਆਉਣ ਵਾਲੀ ਇਸੇ 22 ਤਰੀਕ ਨੂੰ ਭਾਈ ਅਮ੍ਰਿਤਪਾਲ ਸਿੰਘ punjab ਆ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇਗਾ punjab ਦੇ ਲੋਕਾਂ ਦੁਆਰਾ ਅਤੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦੁਬਾਰੇ ਦੇਖਣ ਨੂੰ ਮਿਲੇਗਾ, ਜਿੱਥੇ ਸਾਰੇ ਇੱਕ ਸਮਾਨ ਹੋਣਗੇ, ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਮਿਲੇਗਾ, ਕੋਈ ਕਿਸੇ ਤਰ੍ਹਾਂ ਦਾ ਗੁਨਾਹ, ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਹੀਂ ਹੋਵੇਗੀ, ਕਿਸੇ ਦੇ ਧਾਰਮਿਕ ਇਰਾਦੇ ਨੂੰ ਕੋਈ ਠੇਸ ਨਹੀਂ ਪਹੁੰਚਾਈ ਜਾਵੇਗੀ। ਤੁਹਾਡੇ ਇਸ ਬਾਰੇ ਕੀ ਕਹਿਣਾ ਹੈ? ਤੁਹਾਨੂੰ ਕਿੰਨੇ ਪਰਸੈਂਟ ਚਾਂਸ ਲੱਗਦੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ 2027 ਦੇ ਵਿੱਚ ਮੁੱਖ ਮੰਤਰੀ ਬਣਨ ਦੇ? ਕਮੈਂਟ ਜ਼ਰੂਰ ਕਰਨਾ। ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।